ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਜਰੀਵਾਲ ਲਾਲਾ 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 ਹੋਈ ਪਈ ਆ ਸਾਰੇ। ਕੋਈ ਕਹਿੰਦਾ ਵੀ ਕੇਜਰੀਵਾਲ ਨੂੰ ਜਿਹੜਾ ਉਹ ਬਾਥਰੂਮ ਚੋਂ ਕੱਢਿਆ, ਉੱਥੇ ਲੁੱਕ ਗਿਆ ਸੀ, ਕੁੰਡੀ ਲਾ ਲਈ ਸੀ, ਬੂਹਾ ਭੰਨ ਕੇ ਕੱਢਿਆ। ਕੋਈ ਕਹਿੰਦਾ ਇਹਨੂੰ ਕੋਠੇ ਤੋਂ ਲਾਹਿਆ, ਕੋਈ ਕਹਿੰਦਾ ਇਹਨੂੰ ਪਰਲੇ ਪਾਸੋਂ ਫੜਿਆ ਜੀ, ਪਰਲੇ ਪਾਸੇ ਜੀ ਉੱਥੇ ਸ਼ਰਾਬ ਘੁਟਾਲੇ 'ਚ ਫੜਿਆ ਜੀ, ਉੱਥੇ ਸ਼ਰਾਬ ਪਈ ਸੀ, ਉੱਥੋਂ ਫੜਿਆ ਕੋਈ ਕਹਿੰਦਾ। ਕੋਈ ਕਹਿੰਦਾ ਉੱਥੇ ਪੈਗ ਲਾਈ ਜਾਂਦਾ ਸੀ ਫਲਾਣੇ ਥਾਂ ਤੇ। ਮਤਲਬ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੇਜਰੀਵਾਲ ਲਾਲੇ ਵਾਸਤੇ ਹੋ ਰਹੀਆਂ। ਪਰ ਸਹੁੰ ਲੱਗੇ, ਭਾਵੇਂ ਉਹ ਈਡੀ ਨੇ ਫੜਿਆ, ਭਾਵੇਂ ਉਹ ਬੀਜੇਪੀ ਨੇ ਫੜਾਇਆ, ਭਾਵੇਂ ਉਹ ਜਿਹਨੇ ਮਰਜ਼ੀ ਫੜਾਇਆ, ਪਰ ਸਹੁੰ ਲੱਗੇ ਸਵਾਦ ਬਹੁਤ ਆਇਆ, ਬਹੁਤ ਮਜ਼ਾ ਆਇਆ ਸੁਣ ਕੇ ਵੀ ਯਾਰ ਵਾਕਈ ਯਾਰ ਹੁਣ ਆਇਆ ਸਵਾਦ। ਹੁਣ ਲਾ ਲਓ ਧਰਨਾ, ਹੁਣ ਵੇਖ ਲਾਂਗੇ ਮਾਹੌਲ ਖਰਾਬ ਹੁੰਦਾ ਕਿ ਨਹੀਂ ਹੁੰਦਾ, ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਜਦੋਂ ਪੰਜਾਬ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਦੂਜੇ ਡਿਬੜੂਗੜ੍ਹ ਵਰਗੇ ਥਾਵਾਂ ਤੇ ਸਿੱਟਣੇ ਹੋਣ ਜਾਂ ਇਹੋ ਜਿਹੀ ਗੱਲਬਾਤ ਕਰਨੀ ਹੋਵੇ ਨਾ, ਉਦੋਂ ਬੜਾ ਚੌੜਾ ਹੋ ਕੇ ਭਗਵੰਤ ਮਾਨ ਕਹਿੰਦਾ ਹੁੰਦਾ, ਹਾਂ ਜੀ ਇਹ ਤਾਂ ਫਿਰ ਹੋਣਾ ਹੀ ਸੀ ਜੀ, ਇਹ ਤਾਂ ਗਲਤ ਕਰ ਰਹੇ ਸੀਗੇ ਜੀ, ਇਹ ਤਾਂ ਫਿਰ ਹੋਣਾ ਹੀ ਸੀ, ਇਹ ਤਾਂ ਫਿਰ ਲਾਲਾ ਜੀ ਗਲਤ ਕਰ ਰਹੇ ਸੀ, ਇਹ ਤਾਂ ਫਿਰ ਸ਼ਰਾਬ ਘੁਟਾਲਾ ਸੀ ਨਾ। ਇੱਧਰ ਵੀ ਸ਼ਰਾਬੀ, ਉੱਧਰ ਵੀ ਸ਼ਰਾਬੀ, ਇੱਧਰ ਭਗਵੰਤ ਮਾਨ ਭੰਤਾ, ਉੱਧਰ ਵੀ ਭੰਤਾ, ਇੱਧਰ ਵੀ ਮਤਲਬ ਨਾਟਕਬਾਜ਼ੀ ਵਾਲੇ, ਉੱਧਰ ਵੀ ਨਾਟਕਬਾਜ਼ੀ ਵਾਲੇ, ਜਿਵੇਂ ਕਰਮਜੀਤ ਅਨਮੋਲ ਵਰਗੇ, ਹੁਣ ਸਾਰੇ ਨੇ ਆਪਦੇ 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 ਵਰਗੇ ਲਾ ਲੈਣੇ ਆ। ਤੇ ਹੁਣ ਚੀਕਾਂ ਪੈ ਰਹੀਆਂ ਭੇਡਾਂ ਦੀਆਂ ਸਾਰਿਆਂ ਦੀਆਂ ਵੀ ਹਾਏ ਲਾਲਾ ਜੀ, ਹਾਏ ਲਾਲਾ ਜੀ ਫੜੇ ਗਏ, ਹਾਏ ਲਾਲਾ ਜੀ ਫੜੇ ਗਏ, ਲਾਲਾ ਜੀ ਇਸੇ ਤਰ੍ਹਾਂ ਆਵਾਜ਼, ਲਾਲਾ ਜੀ ਇਸੇ ਤਰ੍ਹਾਂ ਗੱਲ ਕਰਦੇ ਰਹਿਣਗੇ, ਲਾਲਾ ਜੀ ਮੁੱਖ ਮੰਤਰੀ ਰਹਿਣਗੇ, ਲਾਲਾ ਜੀ ਫਲਾਨਾ ਲੈਣਗੇ, ਲਾਲਾ ਜੀ ਢਿਮਕਾ ਲੈਣਗੇ, ਕੁਛ ਰਹੀ ਜਾਵੇ ਲਾਲਾ। ਹੁਣ ਇੱਕ ਵਾਰੀ ਤਾਂ ਅਗਲਿਆਂ ਨੇ ਬਾਂ ਬਾਂ ਕਰਾਤੀ, ਤੇ ਹੁਣ ਦੱਸੋ ਵੀ ਕਿੱਧਰ ਨੂੰ ਜਾਓਗੇ, ਕੀ ਕਰੋਗੇ, ਕੀ ਬਣੂਗਾ ਹੁਣ ਤੁਹਾਡਾ? ਹੁਣ ਪੰਜਾਬ ਦੇ ਵਿੱਚ ਤੁਸੀਂ ਕੀ ਦੱਸੋਗੇ ਲੋਕਾਂ ਨੂੰ ਵੀ ਲਾਲਾ ਜੀ ਸ਼ਰਾਬ ਘੁਟਾਲੇ ਦੇ ਵਿੱਚ ਫੜੇ ਗਏ? ਕਿ ਹੁਣ ਤੁਸੀਂ ਇਹ ਦੱਸੋਗੇ ਵੀ ਜਦੋਂ ਤਾਂ ਪੰਜਾਬ ਦੀ ਗੱਲ ਆਉਂਦੀ ਆ, ਜਦੋਂ ਜਿਵੇਂ ਮੂਸੇ ਵਾਲੇ ਦੇ ਪਿਤਾ ਦੀ ਗੱਲ ਆ ਗਈ, ਉਹਨਾਂ ਦੇ ਘਰੇ ਬੇਟਾ ਹੋ ਗਿਆ, ਪੁੱਤਰ ਹੋ ਗਿਆ, ਖੁਸ਼ੀ ਹੋਣੀ ਚਾਹੀਦੀ ਹੈ। ਖੁਸ਼ੀ ਹੋਣ ਦੀ ਬਜਾਏ ਤੁਸੀਂ ਉਹਨਾਂ ਦੇ ਘਰੇ, ਮਤਲਬ ਕਦੇ ਵੇਖਿਆ ਯਾਰ ਵੀ ਮਤਲਬ ਕਿਸੇ ਦਾ ਮਤਲਬ ਹੋਇਆ ਹੋਵੇ, ਬਰਥ ਹੋਇਆ ਹੋਵੇ, ਤੇ ਯਾਰ ਤੁਸੀਂ ਘਰੇ ਮੌਜੂਦਾ ਐਸਐਸਪੀ ਉੱਥੇ ਜਾਂਦਾ ਹੋਵੇ ਹਸਪਤਾਲ 'ਚ ਯਾਰ, ਉਹਨਾਂ ਥਾਵਾਂ ਤੇ ਉਹ ਚੈੱਕ ਕਰਨ ਵੀ ਹਾਂ ਵਾਕਈ ਉਹਨਾਂ ਦਾ ਜਵਾਕ ਆ ਕਿ ਨਹੀਂ ਜਵਾਕ ਯਾਰ। ਕੀ ਆ ਯਾਰ ਇਹ? ਆਹ ਹਾਲਾਤ ਰਹਿ ਗਏ ਤੁਹਾਡੇ, ਇਹੋ ਜਿਹੀਆਂ ਹਰਕਤਾਂ ਤੁਸੀਂ ਕਰਨ ਲੱਗ ਪਏ। ਇਹ ਕੰਮ ਤੁਹਾਡਾ ਜਿਹੜਾ ਸੀਗਾ, ਇਹ ਕੰਮ ਹੁਣ ਜਲਦੀ ਫੇਲ ਹੋਊਗਾ। ਲੋਕ ਜਿਹੜੇ ਆ ਜਾਗਰੂਕ ਹੋ ਚੁੱਕੇ ਆ। ਪੇਜ ਬੰਦ ਕਰਕੇ ਲੋਕਾਂ ਦੇ ਜਾਂ ਜਿਹੜੇ ਬੋਲਣ ਵਾਲੇ ਉਹਨਾਂ ਦੇ ਪੇਜ ਬੰਦ ਕਰਕੇ ਤੁਸੀਂ ਆਵਾਜ਼ ਨਹੀਂ ਦਬਾ ਸਕਦੇ। ਹਰੇਕ ਦੇ ਮਨ ਦੇ ਵਿੱਚ ਇਹ ਹਰੇਕ ਨੂੰ ਪਤਾ ਹੈ ਵੀ ਆਮ ਆਦਮੀ ਪਾਰਟੀ ਕੀ ਆ ਤੇ ਕੀ ਸੀ ਤੇ ਕੀ ਬਣ ਗਈ। ਇਹ ਸਾਰਿਆਂ ਨੂੰ ਪਤਾ ਕਿਵੇਂ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਬਣਾਤੇ। ਸੋ ਕੇਜਰੀਵਾਲ ਨਾਲ ਜੋ ਹੋਇਆ ਬਹੁਤ ਵਧੀਆ ਹੋਇਆ।
ਬਹੁਤ ਖੁਸ਼ੀ ਦੀ ਗੱਲ ਆ। ਮਤਲਬ ਵਧਾਈਆਂ ਸਾਰਿਆਂ ਨੂੰ, ਕੰਗ੍ਰੈਚੁਲੇਸ਼ਨ ਆ ਸਾਰਿਆਂ ਨੂੰ ਜੋ ਵੀ ਕੇਜਰੀਵਾਲ ਨਾਲ ਹੋਇਆ। ਲਾਲਾ ਲਾਲਾ ਹੋਈ ਤੇ ਹੋਣਾ ਚਾਹੀਦੀ ਵੀ ਸੀ। ਤੇ ਹੁਣ ਪੰਜਾਬ ਦੇ ਵਿੱਚ ਦੱਸ ਦਿਓ ਵੀ ਕਿਵੇਂ ਕੀ ਹਿਸਾਬ ਕਿਤਾਬ ਆ, ਕੀ ਹੋਇਆ, ਕੀ ਨਹੀਂ ਹੋਇਆ। ਹੋ ਸਕਦਾ ਭਗਵੰਤ ਮਾਨ ਤਾਂ ਵੈਸੇ ਆਪਦੇ ਜਾਣੇ ਬਹੁਤ ਆਪਦੇ ਆਪ ਨੂੰ ਸਮਝਦਾ ਵੀ ਮੈਂ ਪਤਾ ਨਹੀਂ ਕੀ ਆ, ਪਰ ਮੈਨੂੰ ਲੱਗਦਾ ਵੀ ਭਗਵੰਤ ਮਾਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਗਿਆ ਲਓ, ਸਮਝ ਲਓ ਜਾਊਗਾ, ਜਿੱਥੇ ਮਰਜ਼ੀ ਭੱਜ ਲੇ, ਠੀਕ ਆ ਨਾ? ਫੇਰ ਇਹਨੂੰ ਪਤਾ ਲੱਗੂਗਾ ਵੀ ਹਾਏ ਆਹ ਕੀ ਹੋ ਗਿਆ। ਸੋ ਅੱਜ ਸਿਰਫ ਇਹੀ ਗੱਲ ਕਰਨੀ ਸੀ ਵੀ ਕੇਜਰੀਵਾਲ ਲਾਲਾ ਨਾਲ ਜੋ ਵੀ ਹੋਇਆ ਬਹੁਤ ਵਧੀਆ ਹੋਇਆ, ਜਿਵੇਂ ਹੋਇਆ, ਪਬਲਿਸਿਟੀ ਸਟੰਟ ਹੋਇਆ, ਜੋ ਵੀ ਹੋਇਆ। ਮੈਂ ਇਹਨੂੰ ਛੱਡ ਦਿਓ ਉਧਰ, ਜਿਵੇਂ ਕਿਸਾਨਾਂ ਨੂੰ ਕਹਿੰਦੇ ਸੀਗੇ ਵੀ ਪਤਾ ਨਹੀਂ ਕਿਹੜੇ ਉਧਰ ਛੱਡ ਦੇਣਾ ਇਹਨਾਂ ਨੇ, ਉਧਰ ਛੱਡ ਦਿਓ ਜਾਂ ਡਿਬੜੂਗੜ੍ਹ ਵਾਲੇ ਪਾਸੇ ਛੱਡ ਦਿਓ, ਇੱਧਰ ਦੂਰ ਕਿਸੇ ਪਾਸੇ NSA UNSA ਲਾ ਕੇ ਛੱਡ ਦਿਓ ਇਹਨੂੰ, ਲਾਲੇ ਨੂੰ। ਕਰਾਉਣਾ ਕੀ ਆ? ਪੰਜਾਬ ਦੇ ਲੋਕ ਤਾਂ ਬਸ ਜਾਗਰੂਕ ਹੋ ਚੁੱਕੇ ਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਵੀ ਕੌਣ ਸਹੀ ਆ, ਕੌਣ ਨਹੀਂ ਸਹੀ, ਸਭ ਪਤਾ ਪੰਜਾਬ ਦੇ ਲੋਕਾਂ ਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।